ਇਹ ਲਾਈਟ ਲੱਗੇਗੀ, ਲਾਈਟ ਤੇ ਚਾਰ ਪਾਸੇ ਮਾਰੇਗੀ, ਇੱਧਰ ਵੀ, ਇੱਧਰ ਵੀ ਤੇ ਇੱਧਰ ਵੀ ਰੋਸ਼ਨੀ ਮਾਰੇਗੀ ਉਹ।
ਹਾਂ, ਵੀ ਜਾਣੀ ਕਿ ਜਿਹੜਾ ਨਕਸ਼ਾ ਰਾਤ ਨੂੰ ਇਦੋਂ ਬਹੁਤ ਵੀ ਜ਼ਿਆਦਾ ਸੋਹਣਾ ਲੱਗੇਗਾ।
ਹਾਂ, ਇਹ ਤੋਂ ਬਹੁਤ ਵਧੀਆ ਲੱਗੇਗਾ ਇਹ ਤੋਂ ਜ਼ਿਆਦਾ।
ਹਾਂ।
ਸਰ ਪਤਾ ਕੀ ਏ, ਜਿਹੜੇ ਪੈਪ ਲਾਉਂਦੇ ਆਪਾਂ, ਉਹ ਜਰ ਖਾ ਜਾਂਦੀ ਹੈ ਪੈਪ ਉੱਤੋਂ।
ਹੂੰ
ਕੋਈ ਜਰ ਜਦੋਂ ਖਤਮ ਹੋ ਗਿਆ, ਉਹ ਕੋਈ ਜਵਾਕ ਮਾੜਾ ਜਿਹਾ ਧੱਕਾ ਮਾਰਿਆ, ਡਿੱਗ ਵੀ ਸਕਦਾ।
ਡਿੱਗ ਵੀ ਸਕਦਾ ਹੈ।
ਇਹ ਸਾਹਮਣੇ
ਹੂੰ
ਸਿੰਕ ਲੱਗਾ ਹੈ।
ਠੀਕ ਹੈ।
ਇੱਧਰ ਬਾਥਰੂਮ ਹੈ, ਬਾਥਰੂਮ ਚੋਂ ਆਓ, ਇੱਧਰ ਹੱਥ ਧੋਵੋ ਇੱਥੇ।
ਠੀਕ ਹੈ।
ਤੇ ਇੱਧਰ ਲੈਟਰਿੰਗ ਹੈ।
ਠੀਕ ਹੈ।
ਲੈਟਰਿੰਗ ਚ ਆਓ, ਇੱਥੇ ਹੱਥ ਧੋਵੋ ਆਪਣਾ ਜਿਵੇਂ ਮਰਜ਼ੀ।
ਠੀਕ ਹੈ। ਵੇਖੋ, ਮਤਲਬ ਇੱਕ ਤਾਂ ਇਹਨਾਂ ਇਹ ਜਿਹੜੀ ਡਿਜ਼ਾਈਨਿੰਗ ਹੈ ਪਾਵਿਆਂ ਵਾਲੀ ਬਹੁਤ ਹੀ ਸੋਹਣੀ ਲੱਗਦੀ ਹੈ, ਕਿਉਂਕਿ ਦੂਰੋਂ ਜਦੋਂ ਨਿਗਾਹ ਪੈਂਦੀ ਹੈ, ਬੰਦੇ ਦੀ ਨਿਗਾਹ ਜਾਂਦੀ ਹੈ, ਤਾਂ ਨਕਸ਼ਾ ਇਹ ਬਹੁਤ ਹੀ ਸੋਹਣਾ ਲੱਗਦਾ ਹੈ।
ਸੁਵਿਧਾ ਇੱਕ ਹੋਰ ਏ, ਜੇ ਕੋਈ ਬਾਹਰ ਦਾ ਬੰਦਾ ਆਉਂਦਾ ਹੈ, ਪਿੱਛੇ ਵੀ ਬਾਥਰੂਮ ਆਪਣਾ ਹੈਗਾ ਇੱਕ।
ਹਾਂ। ਹੂੰ ਅੱਛਾ ਅੱਛਾ।
ਵੀ ਪਿੱਛੇ ਜਾਣ ਦੀ ਲੋੜ ਨਹੀਂ, ਇੱਥੋਂ ਡਰਾਇੰਗ ਰੂਮ ਚੋਂ ਨਿਕਲੋ, ਇੱਥੇ ਹੱਥ ਧੋਵੋ, ਜੋ ਮਰਜ਼ੀ ਕਰੋ, ਇੱਥੋਂ ਹੀ ਨਿਕਲੋ, ਇੱਥੇ ਵੜ ਜਾਓ।
ਠੀਕ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਸਮਾਣੇ, ਤੇ ਇਹ ਆਪਣੇ ਨਾਲ ਖੜੇ ਹੋਏ ਨੇ ਸਰਦਾਰ ਮੋਹਰ ਸਿੰਘ ਜੀ। ਤੇ ਜਿਹੜੀ ਆਪਾਂ ਪਿੱਛੇ ਇਹ ਕੋਠੀ ਦੇਖ ਰਹੇ ਹਾਂ, ਇੱਕ ਸੌ ਪੰਤਾਲੀ ਗਜ ਦੇ ਵਿੱਚ ਕੋਠੀ ਬਣੀ ਹੈ ਤੇ ਬਾਈ ਜੀ ਕਲਾਸੀਕਲ ਕੋਠੀ ਹੈ। ਤੇ ਜੇ ਵੇਖਿਆ ਜਾਏ ਤਾਂ ਬੰਦਾ ਇਹ ਸੋਚਦਾ ਵੀ ਇੰਨੇ ਇੱਕ ਸੌ ਪੰਤਾਲੀ ਗੱਜ ਦੇ ਵਿੱਚ ਕੋਠੀ ਬਣਾਉਣੀ ਨਾਮੁਮਕਿਨ ਹੈ, ਕਿਉਂਕਿ ਵਧੀਆ ਡਿਜ਼ਾਈਨ ਨਹੀਂ ਬਣਦਾ, ਜਿਹੜੇ ਕਮਰੇ ਨੇ ਉਹ ਛੋਟੇ ਰਹਿ ਜਾਂਦੇ ਨੇ ਜਾਂ ਹੋਰ ਬਹੁਤ ਕੁਝ ਹੁੰਦਾ ਜੋ ਇੰਨੀ ਘੱਟ ਜਗ੍ਹਾ ਦੇ ਵਿੱਚ ਨਹੀਂ ਬਣ ਸਕਦਾ। ਤੇ ਬਾਕੀ ਮੋਹਰ ਸਿੰਘ ਜੀ ਹੋਰਾਂ ਨੇ ਇਹ ਕੋਠੀ ਤਿਆਰ ਕੀਤੀ ਹੈ। ਤਾਂ ਸਭ ਤੋਂ ਵੱਡੀ ਜਿਹੜੀ ਗੱਲ ਹੈ, ਜਿਹੜਾ ਇਹ ਕੋਠੀ ਦਾ ਨਕਸ਼ਾ ਹੈ, ਉਹ ਮੋਹਰ ਸਿੰਘ ਜੀ ਹੋਰੀ ਕਹਿੰਦੇ ਨੇ ਵੀ ਅਸੀਂ ਆਪ ਹੀ ਤਿਆਰ ਕੀਤਾ ਹੈ ਤੇ ਆਪ ਹੀ ਅਸੀਂ ਬਣਾਇਆ ਹੈ। ਤੇ ਕਰਦੇ ਆ ਮੋਹਰ ਸਿੰਘ ਜੀ ਹੋਰਾਂ ਨਾਲ ਗੱਲਬਾਤ, ਅਸੀਂ ਸਾਰਾ ਦੇਖਦੇ ਆ ਵੀ ਅੰਦਰ ਕੋਠੀ ਦੇ ਕੀ ਕੀ ਕੁਝ ਬਣਿਆ ਹੋਇਆ ਤੇ ਇਹਨਾਂ ਨਾਲ ਗੱਲਬਾਤ ਕਰਕੇ ਸਾਰਾ ਕੁਝ ਆਪਾਂ ਨੂੰ ਦੱਸਦੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਮੋਹਰ ਸਿੰਘ ਜੀ ਠੀਕ ਠਾਕ ਹੋ?
ਠੀਕ ਠਾਕ ਜੀ, ਬਹੁਤ ਵਧੀਆ।
ਤੇ ਮੋਹਰ ਸਿੰਘ ਜੀ, ਜਿਹੜੀ ਆਪਾਂ ਪਿੱਛੇ ਕੋਠੀ ਦੇਖ ਰਹੇ ਆ ਤੁਸੀਂ ਤਿਆਰ ਕੀਤੀ ਹੈ, ਤੇ ਮਤਲਬ ਤੁਸੀਂ ਦੱਸਿਆ ਵੀ ਇੱਕ ਸੌ ਪੰਤਾਲੀ ਗਜ ਦੇ ਵਿੱਚ ਕੋਠੀ ਹੈ।
ਹਾਂਜੀ। ਹਾਂਜੀ, ਇੱਕ ਸੌ ਪੰਤਾਲੀ ਗਜ।
ਤੇ ਜਿਵੇਂ ਕਈ ਹੁਣ ਮਤਲਬ ਲੋਕ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਕੋਲ ਜਗ੍ਹਾ ਘੱਟ ਹੁੰਦੀ ਹੈ, ਥੋੜੀ ਜਗ੍ਹਾ ਹੁੰਦੀ ਹੈ, ਤਾਂ ਜਿਹੜੀ ਮਤਲਬ ਥੋੜੀ ਜਗ੍ਹਾ ਦੇ ਵਿੱਚ ਕੋਠੀ ਉਹ ਸੋਹਣੀ ਨਹੀਂ ਕਹਿੰਦੇ ਵੀ ਬਣ ਸਕਦੀ, ਜਿਵੇਂ ਕਮਰੇ ਛੋਟੇ ਰਹਿ ਜਾਣ, ਹੋਰ ਸਟੋਰ, ਡਰਾਇੰਗ ਰੂਮ, ਲੂਬੀ, ਰਸੋਈ, ਕਈ ਕੁਝ ਹੁੰਦਾ ਹੈ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਤੁਸੀਂ ਕਹਿੰਦੇ ਹੋ ਵੀ ਇਹਦੇ ਅੰਦਰ ਅਸੀਂ ਸਾਰਾ ਕੁਝ ਬਣਾਇਆ ਹੋਇਆ ਹੈ।
ਵੇਖ ਲਓ, ਤੁਹਾਨੂੰ ਅੰਦਰ ਵੜ ਕੇ ਵਿਖਾਓ, ਵਿਖਾ ਦਿੰਦੇ ਹਾਂ ਜੀ ਤੁਹਾਨੂੰ, ਅਸੀਂ ਸਾਰਾ ਕੁਝ ਬਣਾਇਆ ਹੈ।
ਤੇ ਸਭ ਤੋਂ ਪਹਿਲਾਂ ਸਾਨੂੰ ਤੁਸੀਂ ਇਹ ਦੱਸੋ ਵੀ ਇਹ ਗੱਲ ਸੱਚੀ ਹੈ ਵੀ ਜਿਹੜਾ ਇਹਦਾ ਨਕਸ਼ਾ ਤੁਸੀਂ ਆਪ ਹੀ ਤਿਆਰ ਕੀਤਾ ਹੈ?
ਸੱਚੀ ਇਹ ਨਕਸ਼ਾ ਅਸੀਂ ਆਪ ਬਣਾਇਆ।
ਆਪ ਬਣਾਇਆ ਜੀ ਤੁਸੀਂ? ਤੇ ਚਲੋ ਜੀ ਫਿਰ ਕਰਾਓ ਕੋਠੀ ਦੇ ਅੰਦਰੋਂ ਦਰਸ਼ਨ।
ਹਾਂਜੀ, ਆਪ ਬਣਾਇਆ। ਆ ਜਾਓ।
ਤੇ ਆ ਜਾਓ ਦਰਸ਼ਕੋ ਜੀ, ਸਾਡੇ ਨਾਲ ਬਣ ਕੇ ਰਹੋ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ।
ਪੋਰਚ ਹੈ ਜੀ।
ਠੀਕ ਹੈ।
ਇਹ ਵੇਖੋ, ਸਾਰੇ ਤੋਂ ਖੁੱਲਾ ਜਗ੍ਹਾ ਹੈ ਤੇ ਮਤਲਬ ਪੌੜੀ ਵੀ ਅੰਦਰੋਂ ਚੜੀ ਹੈ ਤੇ ਗੱਡੀ ਵੀ ਖੜੀ ਹੈ, ਨਾਲ ਮੋਟਰਸਾਈਕਲ ਖਲੋਂਦਾ ਹੈ ਤੇ ਪਿੱਛੇ ਵੀ ਜਗ੍ਹਾ ਵਾਧੂ ਖੁੱਲੀ ਹੈ, ਪਰਲੀ ਸਾਈਡ ਵੀ ਜਗ੍ਹਾ ਖੁੱਲੀ ਹੈ ਬਹੁਤ।
ਠੀਕ ਹੈ।
ਤੇ ਇਹ ਦੇਖੋ ਦਰਸ਼ਕੋ ਜੀ, ਮੋਹਰ ਸਿੰਘ ਜੀ ਹੋਰਾਂ ਨੇ ਦੱਸਿਆ ਜਿਵੇਂ ਸ਼- ਵੀ ਸ਼ੁਰੂ ਦੇ ਵਿੱਚ ਆਪਾਂ ਜਦੋਂ ਅੰਦਰ ਘਰ ਦੇ ਐਂਟਰ ਹੁੰਨੇ ਆ ਤੇ ਇਹ ਮਤਲਬ ਇੱਥੇ ਆ ਗਿਆ ਪੋਰਚ ਆ ਗਿਆ ਜੀ। ਤੇ ਪੋਰਚ ਵੀ ਤਕਰੀਬਨ ਦੇਖੋ ਕਿੰਨਾ ਖੁੱਲਾ ਹੈ ਵੀ ਇਹ ਇਹ ਗੱਡੀ ਖੜੀ ਹੋਈ ਆ, ਬਲਕਿ ਜ਼ਿਆਦੀ ਗੱਡੀ ਨਾਲ ਲਾ ਕੇ ਨਹੀਂ ਲਾਈ ਹੋਈ, ਥੋੜੀ ਜਿਹੀ ਇੱਧਰ ਕਰਕੇ ਖੜਾਈ ਹੋਈ ਹੈ, ਫਿਰ ਵੀ ਨਾਲ ਘੱਟੋ ਘੱਟ ਦੋ ਤਿੰਨ ਫੁੱਟ ਜਗ੍ਹਾ ਬਚੀ ਹੋਈ ਹੈ, ਕਿਉਂਕਿ ਕਿਤੇ ਮੋਟਰਸਾਈਕਲ ਵੀ ਲਾਇਆ ਜਾ ਸਕਦਾ ਹੈ ਜਾਂ ਅੰਦਰ ਆਉਣ ਜਾਣ ਦੇ ਵਿੱਚ ਦਿੱਕਤ ਨਾ ਆਵੇ।
ਇਹ ਬੋਰ ਦੀ ਵੀ ਸੁਵਿਧਾ ਅੰਦਰ ਹੀ ਹੈ।
ਅੱਛਾ, ਜਿਹੜਾ ਬੋਰ ਕੀਤਾ ਹੋਇਆ।
ਬਾਹਰੇ ਲੋਕ ਗਲੀ 'ਚ ਬੋਰ ਕਰਾ ਦਿੰਦੇ ਨੇ, ਤੇ ਅਸੀਂ ਗਲੀ 'ਚ ਨਹੀਂ ਕਰਾਇਆ,
ਹਾਂ, ਅੱਛਾ, ਜਾਣੀ ਕਿ ਪੋਰਚ ਦੇ ਅੰਦਰ ਹੀ ਬੋਰ ਕਰਾਇਆ ਹੋਇਆ ਹੈ।
ਅੰਦਰ ਹੀ ਬੋਰ ਹੈ।
ਤੇ ਆਹ ਦੇਖੋ ਦਰਸ਼ਕੋ, ਇਹ ਮਤਲਬ ਢੱਕਣ ਹੈ ਤੇ ਢੱਕਣ ਦੇ ਥੱਲੇ ਤੇ ਮੋਹਰ ਸਿੰਘ ਜੀ ਹੋਰੀ ਕਹਿੰਦੇ ਵੀ ਬੋਰ ਵੀ ਇੱਥੇ ਹੀ ਕਰਾਇਆ ਹੋਇਆ ਹੈ।
ਹਾਂ ਜੀ।
ਤੇ ਮੋਹਰ ਸਿੰਘ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਇਹ ਪਿੱਛੇ ਡਰਾਇੰਗ ਰੂਮ ਆ ਗਿਆ ਤੇ ਇੱਧਰ ਆਪਣਾ ਪੋਰਚ ਆ ਗਿਆ, ਤੇ ਜਿਹੜੀ ਇਹ ਜਗ੍ਹਾ ਹੈ, ਇਹ ਜਗ੍ਹਾ ਖਾਲੀ ਛੱਡੀ ਹੋਈ ਹੈ ਜੀ, ਇਹਦੇ ਬਾਰੇ ਦਿਓ ਜੀ ਜਾਣਕਾਰੀ।
ਇਹ ਸਾਰੇ ਇਸ ਕਰਕੇ ਛੱਡੀਏ ਵੀ ਇੱਕ ਤੇ ਆਹ ਵੇਖੋ ਇੱਥੇ ਵਾਸ਼ਿੰਗ ਮਸ਼ੀਨ ਟਿਕਣੀ ਹੈ,
ਠੀਕ ਹੈ ਜੀ।
ਇਹਦਾ ਪਾਣੀ ਆ ਵੇਖੋ ਬਾਹਰ ਜਾਣਾ।
ਠੀਕ ਹੈ ਜੀ।
ਦੂਜੀ ਗੱਲ ਇੱਥੇ ਕੂਲਰ ਲੱਗਣਾ
ਅੱਛਾ,
ਅੰਦਰ ਹਵਾ ਕ੍ਰੋਸਿੰਗ ਕਰਨ ਵਾਸਤੇ ਡਰਾਇੰਗ ਰੂਮ 'ਚ।
ਠੀਕ ਹੈ, ਠੀਕ ਹੈ।
ਇਹ ਸਾਹਮਣੇ
ਹੂੰ
ਸਿੰਕ ਲੱਗਾ, ਇੱਧਰ ਬਾਥਰੂਮ ਹੈ, ਬਾਥਰੂਮ 'ਚੋਂ ਆਓ ਇੱਧਰ ਹੱਥ ਧੋਵੋ ਇੱਥੇ, ਜੇ ਇੱਧਰ ਲੈਟਰਿੰਗ ਹੈ, ਲੈਟਰਿੰਗ 'ਚ ਆਓ ਇੱਥੇ ਹੱਥ ਧੋਵੋ ਆਪਣਾ ਜਿਵੇਂ ਮਰਜ਼ੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ,
ਇਹ ਸੁਵਿਧਾ ਦੋਵਾਂ ਪਾਸਿਓਂ ਆਪਾਂ ਨੂੰ ਮਿਲ ਗਈ ਹੈ।
ਮਿਲ ਗਈ ਹੈ।
ਸੁਵਿਧਾ ਇੱਕ ਹੋਰ ਏ, ਜੇ ਕੋਈ ਬਾਹਰ ਦਾ ਬੰਦਾ ਆਉਂਦਾ ਹੈ, ਪਿੱਛੇ ਵੀ ਬਾਥਰੂਮ ਆਪਣਾ ਹੈਗਾ ਇੱਕ,
ਹਾਂ, ਹੂੰ, ਅੱਛਾ ਅੱਛਾ,
ਵੀ ਪਿੱਛੇ ਜਾਣ ਦੀ ਲੋੜ ਨਹੀਂ, ਇੱਥੋਂ ਡਰਾਇੰਗ ਰੂਮ ਚੋਂ ਨਿਕਲੋ, ਇੱਥੇ ਹੱਥ ਧੋਵੋ, ਜੋ ਮਰਜ਼ੀ ਕਰੋ, ਇੱਥੋਂ ਹੀ ਨਿਕਲੋ, ਇੱਥੇ ਵੜ ਜਾਓ।
ਠੀਕ ਹੈ। ਤੇ ਆਹ ਦੇਖੋ ਜੀ, ਮੋਹਰ ਸਿੰਘ ਜੀ ਹੋਰਾਂ ਨੇ ਜਿਹੜਾ ਮਤਲਬ ਦੱਸਿਆ ਵੀ ਇਹਨਾਂ ਨੇ ਨਕਸ਼ਾ ਆਪ ਤਿਆਰ ਕੀਤਾ ਤੇ ਕਿੱਡੇ ਵਧੀਆ ਦਿਮਾਗ ਨਾਲ, ਜਾਣੀ ਕਿ ਪਿੱਛੇ ਦੇਖੋ ਜੀ ਡਰਾਇੰਗ ਰੂਮ ਆ ਗਿਆ ਤੇ ਇੱਧਰ ਆ ਗਿਆ ਪੋਰਚ, ਤੇ ਇਹ ਪਿੱਛੇ ਛੱਡ ਦਿੱਤਾ ਇਸ ਸਾਈਡ ਬਾਥਰੂਮ ਤੇ ਇੱਧਰ ਹੋ ਗਈ ਲੈਟਰਿੰਗ। ਹੁਣ ਜਿਵੇਂ ਉਹੀ ਗੱਲ ਆ ਗਈ ਵੀ ਜਿਵੇਂ ਮੋਹਰ ਸਿੰਘ ਜੀ ਹੋਰਾਂ ਨੇ ਦੱਸਿਆ ਵੀ ਥੋੜੀ ਜਗ੍ਹਾ ਹੋਣ ਕਰਕੇ ਵੀ ਜਿਵੇਂ ਇੱਕ ਥਾਂ ਤੇ ਲੈਟਰਿੰਗ ਬਾਥਰੂਮ ਇਕੱਠੇ ਨਹੀਂ ਸਨ ਹੋ ਸਕਦੇ, ਇਸ ਕਰਕੇ ਜਿਹੜੀ ਕੱਲੀ ਲੈਟਰਿੰਗ ਹੈ ਇੱਕ ਪਾਸੇ ਕਰਤੀ ਤੇ ਇੱਕ ਪਾਸੇ ਇਕੱਲਾ ਕਰਤਾ ਬਾਥਰੂਮ। ਵੈਸੇ ਤਾਂ ਅੰਦਰ ਸਟੈਂਡਿੰਗ ਸੀਟ ਲੱਗੀ ਹੋਈ ਹੈ, ਕਈ ਵਾਰ ਕਿਸੇ ਨੂੰ ਅੱਜ ਕੱਲ੍ਹ ਗੋਡਿਆਂ ਦੇ ਵਿੱਚ ਦਿੱਕਤ ਹੁੰਦੀ ਹੈ ਜਾਂ ਨਹੀਂ ਬੈਠਾ ਜਾਂਦਾ, ਉਹ ਅੰਦਰ ਹੈ, ਪਰ ਫਿਰ ਵੀ ਬਾਥਰੂਮ ਪੂਰਾ ਖੁੱਲ੍ਹਾ ਹੈ। ਤੇ ਇਹ ਦੇਤਾ ਜੀ ਇੱਥੇ ਵਾਸ਼, ਇਹ ਵੀ ਬਹੁਤ ਵਧੀਆ ਦਿਮਾਗ ਦੇ ਨਾਲ ਇੱਥੇ ਦਿੱਤਾ ਗਿਆ, ਕਿਉਂਕਿ ਜੇ ਕਿਸੇ ਨੇ ਇੱਧਰੋਂ ਆਉਣਾ ਤਾਂ ਇੱਥੇ ਹੱਥ ਧੋ ਸਕਦਾ, ਇਸ ਸਾਈਡ ਤੋਂ ਆਉਣਾ ਤਾਂ ਤਾਂ ਵੀ ਉਹ ਇੱਥੋਂ ਹੱਥ ਧੋ ਸਕਦਾ। ਤੇ ਜਿਵੇਂ ਮੋਹਰ ਸਿੰਘ ਜੀ ਹੋਰਾਂ ਨੇ ਦੱਸਿਆ ਵੀ ਜਿਵੇਂ ਹੁਣ ਆਪਣੇ ਘਰ ਦੇ ਵਿੱਚ ਵੀ ਮੰਨ ਲਾ ਲਓ ਵੀ ਕਈ ਵਾਰ ਕੋਈ ਮਹਿਮਾਨ ਉਹੋ ਜਿਹਾ ਹੁੰਦਾ ਵੀ ਉਹ ਪਿੱਛੇ ਨਹੀਂ ਜਾਂਦਾ ਜਾਂ ਕੋਈ ਬਾਹਰ ਦਾ ਬੰਦਾ ਹੁੰਦਾ ਤਾਂ ਉਹ ਮਤਲਬ ਇੱਥੋਂ ਹੀ ਆਏ, ਲੈਟਰਿੰਗ ਜਾ ਸਕਦਾ, ਬਾਥਰੂਮ ਜਾ ਸਕਦਾ ਤੇ ਨਾਲ ਹੀ ਡਰਾਇੰਗ ਰੂਮ ਹੈ ਤੇ ਇੱਥੇ ਜਾ ਸਕਦਾ। ਤੇ ਬਾਕੀ ਆ ਜਾਓ ਜੀ ਅੱਗੇ ਤੁਹਾਨੂੰ ਦਿਖਾਉਂਦੇ ਆ ਡਰਾਇੰਗ ਰੂਮ। ਚਲੋ ਮੋਹਰ ਸਿੰਘ ਜੀ ਅੱਗੇ ਦਿਖਾਓ ਜੀ।
ਆ ਜਾਓ।
ਇਹ ਡਰਾਇੰਗ ਰੂਮ ਆ ਗਿਆ ਜੀ।
ਠੀਕ ਹੈ। ਅੱਛਾ, ਇਹ ਡਰਾਇੰਗ ਰੂਮ ਆ ਗਿਆ ਜੀ, ਹੈ।
ਇਹ ਡਰਾਇੰਗ ਰੂਮ ਆ ਗਿਆ।
ਠੀਕ ਹੈ, ਠੀਕ ਹੈ। ਤੇ ਆਹ ਵੇਖੋ ਦਰਸ਼ਕੋ, ਇਹ ਆ ਗਿਆ ਆਪਣਾ ਡਰਾਇੰਗ ਰੂਮ ਆ ਗਿਆ ਤੇ ਜਿਵੇਂ ਇਸ ਪਾਸੇ ਵਿੰਡੋ ਦਿੱਤੀ ਹੋਈ ਹੈ ਤੇ ਜ਼ਿਆਦਾਤਰ ਨਹੀਂ ਤਾਂ ਇੱਧਰ ਦਰਵਾਜ਼ਾ ਹੁੰਦਾ ਹੈ ਤੇ ਕਈਆਂ ਨੇ ਇਹ ਜਗ੍ਹਾ ਇੱਧਰੋਂ ਮਤਲਬ ਵਿੰਡੋ ਨਹੀਂ ਦਿੱਤੀ ਹੁੰਦੀ। ਤੇ ਮੋਹਰ ਸਿੰਘ ਜੀ ਹੋਰਾਂ ਨੇ ਦੱਸਿਆ ਵੀ ਜਿਵੇਂ ਹੁਣ ਥੋੜੀ ਜਗ੍ਹਾ ਹੋਣ ਕਰਕੇ ਵੀ ਕਈ ਵਾਰ ਬੰਦਾ ਚਲੋ ਕੂਲਰ ਦਾ ਯੁੱਗ ਤਾਂ ਚਲਾ ਗਿਆ, ਪਰ ਲੋਕ ਫਿਰ ਵੀ ਕਈ ਕਈ ਲੋਕ ਵਰਤ ਲੈਂਦੇ ਨੇ ਜਾਂ ਏਸੀ ਵਰਤਦੇ ਨੇ, ਪਰ ਫਿਰ ਵੀ ਆਹ ਜਿਹੜੀ ਵਿੰਡੋ ਆ ਇੱਥੇ ਇੱਥੇ ਕੂਲਰ ਲੱਗ ਸਕਦਾ ਤੇ ਇੱਥੇ ਜਿਵੇਂ ਮਤਲਬ ਆ ਸੋਫਾ ਲੱਗਾ ਹੋਇਆ ਤੇ ਇੱਥੇ ਵੀ ਜਿਹੜੀ ਜੇ ਵੇਖਿਆ ਜਾਏ ਤਾਂ ਜਿਹੜਾ ਡਰਾਇੰਗ ਰੂਮ ਹੈ ਉਹ ਵੀ ਮਤਲਬ ਇੱਥੇ ਵਧੀਆ, ਇੱਥੇ ਮੇਜ਼ ਲੱਗ ਜੂਗਾ ਤੇ ਵਧੀਆ ਮਤਲਬ ਇਹ ਵੀ ਖੁੱਲਾ ਹੈ। ਕੋਈ ਡਰਾਇੰਗ ਰੂਮ ਮਤਲਬ ਵੇਖਿਆ ਜਾਏ ਤਾਂ ਕੋਈ ਥੋੜੀ ਜਗ੍ਹਾ ਨਹੀਂ। ਤੇ ਬਾਕੀ ਆਜੋ ਜੀ ਅੱਗੇ।
ਬਹੁਤ ਜ਼ਿਆਦਾ। ਇਹ ਸਰ ਲੁੱਬੀ ਆ ਗਈ ਜੀ।
ਇਹ ਲੁੱਬੀ ਆ ਗਈ।
ਇਹ ਲੁੱਬੀ ਆ ਗਈ।
ਠੀਕ ਹੈ।
ਇਹ ਲੁੱਬੀ ਆ ਗਈ, ਇੱਧਰ ਆਪਣੇ ਰਸੋਈ ਆ ਗਈ।
ਠੀਕ ਹੈ। ਤੇ ਆਹ ਵੇਖੋ ਦਰਸ਼ਕੋ, ਜਿਹੜੀ ਮਤਲਬ ਆ ਲੂਬੀ ਹੈ, ਇਹ ਵੀ ਲੂਬੀ ਪੂਰੀ ਖੁੱਲੀ ਬਣੀ ਹੋਈ ਹੈ ਤੇ ਵਧੀਆ ਸੋਹਣੀ ਬਣੀ ਹੋਈ ਹੈ, ਕਿਉਂਕਿ ਜਿਹੜਾ ਡਰਾਇੰਗ ਰੂਮ ਹੈ ਇੱਧਰ ਆ ਗਿਆ ਤੇ ਇੱਥੋਂ ਖੁੱਲਾ ਖੁੱਲੀ ਜਗ੍ਹਾ ਹੈ ਵੀ। ਤੇ ਇਹ ਇੱਧਰ ਨਾਲ ਆ ਗਈ ਜੀ ਰਸੋਈ। ਤੇ ਬਾਕੀ ਇਹ ਦੇਖੋ ਵੀ ਜਿਵੇਂ ਘਰ ਦੇ ਵਿੱਚ ਮੇਨ ਜਿਹੜੀ ਹੁੰਦੀ ਹੈ ਰਸੋਈ ਹੁੰਦੀ ਹੈ ਤੇ ਉਹ ਵੀ ਵਧੀਆ ਤਰੀਕੇ ਨਾਲ ਤਿਆਰ ਕੀਤੀ ਗਈ ਹੈ, ਨਕਸ਼ੇ ਦੇ ਵਿੱਚ ਸੋਹਣੀ ਆਉਂਦੀ ਹੈ, ਕਿਉਂਕਿ ਜਿਹੜੀ ਲੂਬੀ ਆ ਗਈ, ਇਹ ਲੂਬੀ ਆ ਗਈ, ਨਾਲ ਇੱਥੇ ਰਸੋਈ ਆ ਗਈ। ਤੇ ਆ ਵੇਖਿਆ ਜਾਏ ਜਿਹੜੀ ਰਸੋਈ ਹੈ ਉਹ ਵੀ ਬਿਲਕੁਲ ਖੁੱਲੀ ਹੈ, ਕੋਈ ਥੋੜੀ ਜਗ੍ਹਾ ਨਹੀਂ ਉਹ ਹੈਗੀ।
ਹਾਂਜੀ
ਇੱਥੇ ਮਤਲਬ ਜਿਵੇਂ ਮਰਜ਼ੀ ਖੜ ਕੇ ਇੱਥੇ ਭਾਂਡੇ ਵਾਸ਼ ਕਰਨ ਲਈ ਇਹ ਲੱਗ ਗਿਆ।
ਹਾਂਜੀ।
ਇੱਧਰ ਪਰਲੀ ਸਾਈਡ ਮਤਲਬ ਸਲੈਬ ਪੈ ਗਈ ਤੇ ਕੋਈ ਵੀ ਖਾਣਾ ਪਕਾਉਣ ਲਈ ਕੰਮ ਕਰਨ ਲਈ ਇਹ ਵੀ ਪੂਰੀ ਖੁੱਲੀ ਹੈ ਜੀ। ਤੇ ਇਹ ਵੀ ਬਹੁਤ ਵਧੀਆ ਮਤਲਬ ਨਕਸ਼ੇ ਦੇ ਵਿੱਚ ਤਿਆਰ ਕੀਤੀ ਹੋਈ ਹੈ। ਤੇ ਚਲੋ ਜੀ ਹੁਣ ਵਿਖਾਓ ਜੀ ਬੈੱਡਰੂਮ।
ਇਹ ਆ ਗਿਆ ਸਾਡਾ ਬੈੱਡਰੂਮ।
ਅੱਛਾ, ਫਸਟ ਪਹਿਲਾ ਬੈੱਡਰੂਮ ਆ ਗਿਆ।
ਇਹ ਬੈੱਡਰੂਮ ਹੈ।
ਠੀਕ ਹੈ।
ਇੱਧਰਲੇ ਬਾਥਰੂਮ ਨੇ ਅਟੈਚ ਹੈ
ਠੀਕ ਹੈ।
ਤੇ ਦੋਵਾਂ ਪਾਸੇ ਦਰਵਾਜ਼ੇ ਲੱਗਦੇ ਨੇ।
ਠੀਕ ਹੈ।
ਇੱਧਰ ਵੀ ਕੂਲਰ ਦੀ ਸੁਵਿਧਾ ਹੋਏਗੀ।
ਠੀਕ ਹੈ, ਠੀਕ ਹੈ।
ਜੇ ਆਪਾਂ
ਤੇ ਆਹ ਵੇਖੋ ਦਰਸ਼ਕੋ, ਇਹ ਆ ਗਿਆ ਜੀ ਬੈੱਡਰੂਮ ਤੇ ਇਹ ਬੈੱਡਰੂਮ ਵੀ ਮਤਲਬ ਵਧੀਆ ਖੁੱਲਾ ਬੈੱਡਰੂਮ ਹੈ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਮੋਹਰ ਸਿੰਘ ਜੀ ਹੋਰਾਂ ਨੇ ਦੱਸਿਆ ਵੀ ਇਹ ਪਿੱਛੇ ਦਰਵਾਜ਼ਾ ਦਿੱਤਾ ਹੋਇਆ ਤੇ ਇਹ ਨਾਲ ਦੇ ਦੀ ਵਿੰਡੋ, ਜਾਣੀ ਕਿ ਇਹ ਪਿਛਲ ਜਿਹੜਾ ਇਹ ਦਰਵਾਜ਼ਾ ਦਿੱਤਾ ਹੋਇਆ, ਪਿੱਛੇ ਦਿਖਾਵਾਂਗੇ ਆਪਾਂ ਤੁਹਾਨੂੰ, ਪਿੱਛੇ ਜਾਲ ਪਿਆ ਹੋਇਆ, ਪਿੱਛੇ ਜਗ੍ਹਾ ਛੱਡੀ ਹੋਈ ਹੈ। ਤੇ ਇੱਕ ਜਿਹੜਾ ਸਭ ਤੋਂ ਵਧੀਆ ਨਕਸ਼ੇ ਦੇ ਵਿੱਚ ਕੀਤਾ ਗਿਆ ਮਤਲਬ ਫੇਰ ਪਿੱਛੇ ਇਹਦੇ ਮਤਲਬ ਇੱਕ ਬਾਥਰੂਮ ਬਣਾਇਆ ਗਿਆ ਵੀ ਜਿਵੇਂ ਆਪਾਂ ਹਨੇਰੇ ਸਵੇਰੇ ਕਈ ਵਾਰ ਮੌਸਮ ਐਵੇਂ ਦਾ ਹੁੰਦਾ ਵੀ ਬਾਹਰ ਨਾ ਨਿਕਲਣਾ ਹੋਏ ਤੇ ਇੱਥੋਂ ਹੀ ਬੂਹੇ ਦਾ ਇਹਦਾ ਬੈੱਡਰੂਮ ਦਾ ਦਰਵਾਜ਼ਾ ਖੋਲੋ। ਤੇ ਆਹ ਵੇਖੋ ਪਿੱਛੇ ਆਪਾਂ ਦਿਖਾਉਂਦੇ ਆ ਤੁਹਾਨੂੰ, ਤੇ ਇਹ ਆ ਗਈ ਜੀ ਪਿੱਛੇ ਜਗ੍ਹਾ। ਪਿੱਛੇ ਜਗ੍ਹਾ ਵੀ ਜਿਵੇਂ ਕੱਪੜੇ ਵਗੈਰਾ ਧੋਣੇ ਹੋਣ ਤੇ ਜਾਂ ਇੱਥੇ ਪਿੱਛੇ ਆ ਵੇਖੋ ਵਾਸ਼ ਵੀ ਲਾਇਆ ਹੋਇਆ ਇੱਥੇ ਤੇ ਕੰਮ ਕਰਨ ਲਈ। ਤੇ ਬਾਕੀ ਇਹ ਇੱਕ ਪਿੱਛੇ ਬਾਥਰੂਮ, ਇਹ ਵੀ ਨਕਸ਼ੇ ਦੇ ਵਿੱਚ ਬਹੁਤ ਹੀ ਵਧੀਆ ਦਿੱਤਾ ਹੋਇਆ, ਕਿਉਂਕਿ ਉਹੀ ਗੱਲ ਆ ਜਾਂਦੀ ਆ ਵੀ ਇਹ ਕਮਰੇ ਦੇ ਮਤਲਬ ਬੈੱਡਰੂਮ ਦੇ ਨਾਲ ਹੀ ਅਟੈਚ ਹੈ।
ਹਾਂਜੀ ਹਾਂਜੀ।
ਤੇ ਬਾਕੀ ਆ ਉੱਪਰੋਂ ਜਾਲ ਦਿੱਤਾ ਹੋਇਆ ਹੈ ਹਵਾ ਕ੍ਰੋਸਿੰਗ ਲਈ ਤੇ ਚਾਨਣ ਲਈ।
ਜਾਲ ਦਿੱਤਾ ਉੱਤੇ।
ਤੇ ਮੋਹਰ ਸਿੰਘ ਜੀ, ਜਿਵੇਂ ਹੁਣ ਮੰਨ ਲਓ ਵੀ ਇਹ ਨਕਸ਼ਾ ਹੈ, ਥੋੜੀ ਜਗ੍ਹਾ ਦੇ ਵਿੱਚ ਮਤਲਬ ਨਕਸ਼ਾ ਤਿਆਰ ਕੀਤਾ ਹੋਇਆ ਹੈ, ਤੇ ਜਿਹੜੀ ਸਭ ਤੋਂ ਵਧੀਆ ਮੈਨੂੰ ਚੀਜ਼ ਲੱਗੀ ਹੈ ਵੀ ਜਿਵੇਂ ਹੁਣ ਇਹਦੇ ਵਿੱਚ ਲਾ ਲਓ ਇਹ ਮਤਲਬ ਕੰਮ ਪਿੱਛੇ ਮਸ਼ੀਨ ਲੱਗ ਜੂਗੀ ਤੇ ਕੱਪੜੇ ਕੁਪੜੇ ਧੋਣ ਲਈ, ਪਰ ਜਿਹੜਾ ਆਹ ਕਈ ਲੋਕ ਫਾਲਤੂ ਛੱਡ ਦਿੰਦੇ ਨੇ, ਤੇ ਪਿੱਛੇ ਤੁਸੀਂ ਮਤਲਬ ਇਹ ਕਿਵੇਂ ਆਇਆ ਬਾਥਰੂਮ ਬਣਾਉਣ ਬਾਰੇ?
ਹਾਂਜੀ ਹਾਂਜੀ। ਇਹ ਬਾਥਰੂਮ ਸਰ ਦੋਵਾਂ ਦੋਵਾਂ ਬੈੱਡਰੂਮਾਂ ਨੂੰ ਅਟੈਚ ਹੋਏਗਾ, ਅਟੈਚ, ਉਧਰ ਜਾਣ ਦੀ ਲੋੜ ਨਹੀਂ।
ਠੀਕ ਹੈ। ਹਾਂ, ਆਹੋ ਵੀ ਜਾਣੀ ਕਿ ਜਿਹੜਾ ਇੱਧਰਲਾ ਬੈੱਡਰੂਮ ਹੈ ਵੀ ਉਹਨੂੰ ਵੀ ਆ ਦਰਵਾਜ਼ਾ ਦਿੱਤਾ ਹੋਇਆ ਵੀ ਉਸ ਬੈੱਡਰੂਮ 'ਚ ਵੀ ਇੱਧਰ ਆ ਸਕਦੇ ਆ ਤੇ ਇਸ ਬਾਥਰੂਮ ਨੂੰ ਵਰਤ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਆਪਾਂ ਨੂੰ ਉਧਰ ਜਾਣ ਦੀ ਲੋੜ ਨਹੀਂ।
ਹਾਂ
ਇੱਧਰਲਾ ਦਰਵਾਜ਼ਾ ਬੰਦ ਕਰੇਗਾ, ਉੱਧਰਲਾ ਆਪਣਾ ਬਾਥਰੂਮ ਯੂਜ ਕਰੇਗਾ।
ਹਾਂ। ਤੇ ਮੋਹਰ ਸਿੰਘ ਜੀ, ਦੂਜਾ ਬੈੱਡਰੂਮ ਫਿਰ ਉਹ ਵੀ ਦਿਖਾਓ ਜੀ।
ਦੂਜਾ ਬੈੱਡਰੂਮ ਵਿਖਾਉਂਦੇ, ਆ ਜਾਓ ਆ ਜਾਓ।
ਚਲੋ ਜੀ।
ਦੂਜਾ ਬੈੱਡਰੂਮ ਸਰ ਆਏ,
ਠੀਕ ਹੈ। ਅੱਛਾ, ਇਹ ਆ ਗਿਆ ਜੀ ਮਤਲਬ ਹੂੰ ਬੈੱਡਰੂਮ ਆ ਗਿਆ।
ਇਹ ਇਹ ਬੈੱਡਰੂਮ।
ਤੇ ਇਹ ਜਿਹੜੀ ਇਹਦੇ ਨਾਲ ਮਤਲਬ ਜਗ੍ਹਾ ਛੱਡੀ ਹੋਈ ਹੈ ਜੀ, ਇਹ ਜਗ੍ਹਾ ਮਤਲਬ ਕਾਹਦੇ ਲਈ ਛੱਡੀ ਹੋਈ ਹੈ?
ਹਾਂਜੀ, ਇਹ ਸਟੋਰ ਬਣਾਇਆ ਜੀ।
ਅੱਛਾ।
ਸਟੋਰ ਅੱਜ ਕੱਲ੍ਹ ਪੇਟੀਆਂ ਦਾ ਯੁੱਗ ਗਿਆ, ਪੇਟੀਆਂ ਦਾ ਕੋਈ ਰੱਖਦਾ ਨਹੀਂ।
ਹਾਂ।
ਇਹਦੇ ਵਿੱਚ ਅਲਮਾਰੀਆਂ ਦੋ ਧਰੋ, ਤਿੰਨ ਧਰੋ, ਬਾਕੀ ਸਮਾਨ ਜਿੰਨਾ ਮਰਜ਼ੀ ਇਹਦੇ ਵਿੱਚ ਰੱਖੋ।
ਤੇ ਇਹ ਜਿਹੜਾ ਮਤਲਬ ਸਟੋਰ ਬਣਾਇਆ, ਜਿਹੜੀ ਆਪਾਂ ਪਰਲੀ ਸਾਈਡ ਤੋਂ ਵਹਿੰਦੇ ਸੀ ਵੀ ਉੱਪਰ ਜਗ੍ਹਾ ਛੱਡ ਦਿੱਤੀ ਵੀ ਜੇ ਕੋਈ ਵਾਧਾ ਘਾਟਾ ਆਪਣਾ ਕੋਈ ਵੀ ਸਮਾਨ ਹੈ ਫਾਲਤੂ ਵੀ ਉਹ ਉਹਦੇ ਉੱਪਰ ਰੱਖਿਆ ਜਾ ਸਕਦਾ ਹੈ।
ਹਾਂਜੀ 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 ਹਾਂਜੀ।
ਠੀਕ ਹੈ।
ਇਹ ਵਾਧਾ ਘਾਟਾ ਸਮਾਨ ਉਹ ਲੈਂਟਰ ਇਸ ਕਰਕੇ ਪਾਇਆ ਵੀ ਇਹ ਇਹਦੇ 'ਚ ਅਲਮਾਰੀ ਟਿਕ ਜੇਗੀ, ਦੋ ਟਿਕ ਜਾਣਗੀਆਂ, ਅਤੇ ਉਹਦੇ ਉੱਤੇ ਸਮਾਨ ਫਾਲਤੂ ਜਿਹੜਾ ਉਹ ਧਰ ਦਿਓ।
ਠੀਕ ਹੈ। ਤੇ ਹਾਂ, ਧਰ ਦਿਓ। ਤੇ ਆਹ ਦੇਖੋ ਜੀ, ਇਹ ਵੀ ਦਰਸ਼ਕੋ ਬਹੁਤ ਵਧੀਆ ਮੋਹਰ ਸਿੰਘ ਜੀ ਹੋਰਾਂ ਨੇ ਜਿਵੇਂ ਦੱਸਿਆ ਵੀ ਬੜੇ ਵਧੀਆ ਦਿਮਾਗ ਦੇ ਨਾਲ ਨਕਸ਼ਾ ਉਲੀਕਿਆ ਗਿਆ ਹੈ, ਕਿਉਂਕਿ ਜਿਹੜਾ ਇਹ ਬੈੱਡਰੂਮ ਹੈ ਇਹ ਮਤਲਬ ਇਹਦੇ ਨਾਲ ਆ ਜਿਹੜਾ ਆਪਾਂ ਦਿਖਾਇਆ ਵੀ ਦਰਵਾਜ਼ਾ ਦੇਤਾ ਵੀ ਪਿੱਛੇ ਬਾਥਰੂਮ, ਜਿਹੜੀ ਪਿੱਛੇ ਖਾਲੀ ਜਗ੍ਹਾ ਹੈ ਕੱਪੜੇ ਧੋਣ ਲਈ ਜਾਂ ਮਤਲਬ ਉਹਦੇ ਲਈ ਬਾਥਰੂਮ ਅੱਗੇ ਛੱਡਿਆ ਹੋਇਆ, ਇਸ ਕਮਰੇ ਰਾਹੀਂ ਵੀ ਜਾ ਸਕਦੇ ਆ। ਤੇ ਇਹ ਜਿਹੜਾ ਜਿਵੇਂ ਹੁਣ ਘਰ ਦੇ ਵਿੱਚ ਥੋੜੀ ਜਗ੍ਹਾ ਸੀ ਤੇ ਸਟੋਰ ਲਈ ਜਗ੍ਹਾ ਨਹੀਂ ਬਚੀ, ਇਸ ਕਰਕੇ ਮਾਈਂਡ ਦੇ ਨਾਲ ਪਿੱਛੇ ਸਟੋਰ ਬਣਾਤਾ। ਕਿਉਂਕਿ ਉਹੀ ਗੱਲ ਮੋਹਰ ਸਿੰਘ ਜੀ ਦੀ ਗੱਲ ਸਹੀ ਹੈ ਵੀ ਜ਼ਮਾਨਾ ਬਦਲ ਗਿਆ, ਅੱਜ ਕੱਲ੍ਹ ਪੇਟੀਆਂ ਤਾਂ ਕੋਈ ਰੱਖਦਾ ਕੋਈ ਨਹੀਂ ਤੇ ਅਲਮਾਰੀਆਂ ਹੁੰਦੀਆਂ ਨੇ, ਤੇ ਅਲਮਾਰੀਆਂ ਲਈ ਇਹ ਜਗ੍ਹਾ ਬਹੁਤ ਹੀ ਵਧੀਆ ਹੈ ਤੇ ਖੁੱਲੀ ਹੈ, ਇੱਥੇ ਜਿਵੇਂ ਮਰਜ਼ੀ ਦੋ ਤਿੰਨ ਅਲਮਾਰੀਆਂ ਲੱਗ ਸਕਦੀਆਂ ਨੇ।
ਆ ਜਾਓ, ਤੁਹਾਨੂੰ ਉੱਤੇ ਵਿਖਾਉਂਦੇ ਹਾਂ ਪੌੜੀਆਂ ਚੜ੍ਹ ਕੇ।
ਚਲੋ ਜੀ, ਤੇ ਆਜੋ ਦਰਸ਼ਕੋ ਉੱਤੇ ਦੇਖਦੇ ਆ ਜੀ ਉੱਤੇ ਕੀ ਕੁਝ ਬਣਿਆ ਹੋਇਆ।
ਉੱਤੇ ਚੜ੍ਹ ਕੇ ਇਹਦੇ ਉੱਤੇ ਦੋ ਤਿੰਨ ਮੰਜੇ ਵੀ ਡਹਿ ਜਾਣਗੇ, ਕੋਈ ਰਿਸ਼ਤੇਦਾਰ ਆਇਆ ਗਿਆ ਕੋਈ ਇੱਥੇ ਹੀ ਪੈ ਸਕਦਾ।
ਠੀਕ ਹੈ ਜੀ। ਠੀਕ ਹੈ।
ਗਰਮੀਆਂ ਦੇ ਵਿੱਚ ਵੀ ਬੰਦਾ ਮੰਜਾ ਡਾਹ ਕੇ ਪੈ ਸਕਦਾ, ਕੋਈ ਲੈ ਕਈ ਵਾਰੀ ਲਾਈਟ ਵੀ ਨਹੀਂ ਹੁੰਦੀ।
ਹਾਂ।
ਇਹ ਸੁਵਿਧਾ ਇਸ ਕਰਕੇ ਆ।
ਅੱਛਾ, ਜਾਣੀ ਕਿ ਮਤਲਬ ਇਹ ਉੱਪਰ ਪੌੜੀਆਂ ਛੱਤੀਆਂ ਗਈਆਂ ਨੇ ਤੇ ਜਿਹੜੀ ਇਹ ਮਤਲਬ ਜਗ੍ਹਾ ਉੱਪਰ ਵੀ ਕਮਰੇ ਨੂੰ ਪੂਰਾ ਬਣਾਇਆ ਗਿਆ ਹੈ ਵੀ ਜਿਵੇਂ ਅੱਗੇ ਗਰਮੀ ਹੁੰਦੀ ਹੈ ਤੇ ਕੋਈ ਮਤਲਬ ਰਿਸ਼ਤੇਦਾਰ ਆ ਜਾਂਦਾ, ਥੱਲੇ ਜਗ੍ਹਾ ਥੋੜੀ ਹੁੰਦੀ ਹੈ, ਇੱਥੇ ਮੰਜੀਆਂ ਡਾਹ ਕੇ ਪੈ ਸਕਦਾ।
ਹਾਂਜੀ, ਕਮਰਾ ਜੀ।
ਤੇ ਮੋਹਰ ਸਿੰਘ ਜੀ, ਜਿਵੇਂ ਆਪਾਂ ਵੇਖ ਰਹੇ ਹਾਂ ਵੀ ਇਹ ਜਿਹੜੀ ਵਿੰਡੋ ਹੈ ਇਹ ਬੜੀ ਵੱਡੀ ਦਿੱਤੀ ਗਈ ਹੈ, ਇਹਦੇ ਬਾਰੇ ਦਿਓ ਜਾਣਕਾਰੀ।
ਹਾਂਜੀ, ਇਹਦੇ ਸ਼ੀਸ਼ਾ ਫਿਕਸ ਹੋਏਗਾ, ਇਹਦੇ ਹਵਾ ਦਾ ਕੋਈ ਪ੍ਰੋਬਲਮ ਨਹੀਂ, ਇਹ ਸ਼ੀਸ਼ਾ ਫਿਕਸ ਹੋਣਾ।
ਠੀਕ ਹੈ।
ਇਹ ਸ਼ੀਸ਼ਾ ਫਿਕਸ ਹੋ ਕੇ ਆਹ ਜਿਹੜੀ ਏ ਇਹਦੇ ਉੱਤੇ ਆ ਵੇਖੋ ਆਹ ਕਬਜੇ ਲੱਗੇ ਨੇ,
ਹੂੰ ਹਾਂ।
ਅੰਦਰ ਜਾਲੀ ਵਾਲਾ ਲੱਗਣਾ, ਬਾਹਰ ਸ਼ੀਸ਼ਾ ਫਿਕਸ ਹੋਣਾ ਇਹਦੇ।
ਅੱਛਾ, ਮਤਲਬ ਜਾਣੀ ਕਿ ਇਹ ਜਿਹੜੀ ਇਹ ਆਹ ਸਾਰਾ ਫਿਕਸ ਹੋ ਕੇ ਬੰਦ ਹੋ ਜਾਊਗਾ ਤੇ ਇਹ ਖੁੱਲਦੀ ਹੋ ਜਾਊਗੀ, ਵੀ ਜੇਕਰ ਜਿਵੇਂ ਕੂਲਰ ਲਾਣਾ ਹੋਏ ਤੇ ਜਾਂ ਮਤਲਬ ਜਿਵੇਂ ਉੱਪਰੋਂ ਉਂਝੀ ਬਥੇਰੀ ਹਵਾ ਆਉਂਦੀ ਹੈ ਤੇ ਗਰਮੀਆਂ ਦੇ ਵਿੱਚ ਇੱਥੇ ਕੋਈ ਰਿਸ਼ਤੇਦਾਰ ਜਾਂ ਮਹਿਮਾਨ ਜਾਂ ਕੋਈ ਹੋਰ ਇੱਥੇ ਮੰਜੀਆਂ ਆਪਾਂ ਚਾਰ ਪੰਜ ਮੰਜੀਆਂ ਇੱਥੇ ਡਹਿ ਸਕਦੀਆਂ ਨੇ।
ਫਿਕਸ ਏ। ਇਹ ਹਵਾ ਵਾਸਤੇ ਆ, ਜੋ ਮਰਜ਼ੀ ਲਾਓ ਇੱਥੇ, ਵਾਧੂ ਹਵਾ ਆਉਂਦੀ ਹੈ। ਹਾਂ ਜੀ, ਜੋ ਮਰਜ਼ੀ। ਹਾਂਜੀ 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 ਇਹ ਕਰਕੇ।
ਠੀਕ ਹੈ, ਠੀਕ ਹੈ। ਤੇ ਬਾਈ ਦਰਸ਼ਕੋ, ਇਹ ਵੀ ਵੇਖੋ ਜੀ, ਮਤਲਬ ਇਹ ਵੀ ਜਿਵੇਂ ਥੱਲੇ ਪੌੜੀਆਂ ਨੇ ਤੇ ਉੱਪਰ ਛੱਤਿਆ ਹੋਇਆ ਵੀ ਥੱਲੇ ਪਾਣੀ ਨਾ ਜਾਏ ਬਾਰਿਸ਼ ਦਾ, ਤੇ ਇਹ ਵੀ ਵਧੀਆ ਇੱਕ ਮਾਈਂਡ ਦੇ ਨਾਲ ਦਿਮਾਗ ਨਾਲ ਕੰਮ ਕੀਤਾ ਗਿਆ ਵੀ ਖੁੱਲੇ ਕਮਰੇ ਦੀ ਤਰ੍ਹਾਂ ਵਰਤੋਂ 'ਚ ਵੀ ਆ ਜਾਏਗਾ ਤੇ ਨਾਲੇ ਇਹ ਪੌੜੀਆਂ ਦਾ ਮਤਲਬ ਉੱਪਰ ਛੱਤਿਆ ਗਿਆ ਇਹ। ਤੇ ਚਲੋ ਬਾਹਰ ਦਿਖਾਓ ਜੀ। ਤੇ ਬਾਕੀ ਜਿਵੇਂ ਮੋਹਰ ਸਿੰਘ ਜੀ ਆਪਾਂ ਦੇਖ ਰਹੇ ਹਾਂ ਵੀ ਜਿਵੇਂ ਪਲਾਟ ਸੀ, ਤੁਸੀਂ ਦੱਸਿਆ ਵੀ ਪਲਾਟ ਸਿੱਧਾ ਨਹੀਂ ਸੀ, ਵੀ ਅੱਗੋਂ ਟੇਢਾ ਸੀ ਇਹ ਪਲਾਟ, ਕਾਣ 'ਚ ਹੀ ਪਲਾਟ ਇਹ।
ਹਾਂਜੀ, ਕਾਨ ਕਾਨ 'ਚ ਕਾਨ 'ਚ ਪਲਾਟ ਆ।
ਤੇ ਜਿਵੇਂ ਵੇਖਿਆ ਜਾਏ ਤੇ ਮਤਲਬ ਵੀ ਇੱਥੋਂ ਵੀ ਆਪਾਂ ਦੇਖ ਰਹੇ ਹਾਂ ਵੀ ਉੱਪਰੋਂ ਕਾਣ ਦਿਸ ਰਹੀ ਹੈ ਵੀ ਉੱਥੋਂ ਆ ਕੇ ਟੇਢਾ।
ਹਾਂਜੀ
ਤੇ ਪਰ ਇਹ ਮਾਈਂਡ ਦੇ ਨਾਲ ਬਹੁਤ ਵਧੀਆ ਵੀ ਜਿਵੇਂ ਇੱਕ ਐਂ ਲੱਗਦਾ ਵੀ ਜਿਵੇਂ ਵਧੀਆ ਇੰਜੀਨੀਅਰ ਨੇ ਜਾਂ ਮਤਲਬ ਵਧੀਆ ਦਿਮਾਗ ਦੀ ਸੋਚ ਦੇ ਨਾਲ ਕੰਮ ਕੀਤਾ ਗਿਆ, ਕਿਉਂਕਿ ਨਾਲੇ ਤਾਂ ਨਕਸ਼ਾ ਕਵਰ ਹੋ ਗਿਆ ਤੇ ਨਾਲੇ ਇਹਦਾ ਪਤਾ ਨਹੀਂ ਲੱਗਦਾ ਵੀ ਇਹਦੇ ਵਿੱਚ ਕਾਣੋ ਹੈ।
ਹਾਂਜੀ ਬਿਲਕੁਲ।
ਤੇ ਜਿਹੜੇ ਮਤਲਬ ਇਹ ਪਾਵੇ ਲਾਏ ਗਏ ਨੇ, ਆਪਾਂ ਵੇਖ ਰਹੇ ਹਾਂ ਵੀ ਇੱਥੇ ਜਿਵੇਂ ਗੈਲਰੀ ਹੈ।
ਹਾਂਜੀ,
ਤੇ ਮੋਹਰ ਸਿੰਘ ਜੀ, ਜਿਵੇਂ ਹੁਣ ਆਪਾਂ ਦੇਖੀਏ ਤੇ ਯੁੱਗ ਬਦਲਦਾ ਜਾਂਦਾ ਹੈ, ਜਿਵੇਂ ਅੱਗੇ ਹੋਰ ਤਕਨੀਕਾਂ ਆਈ ਜਾਂਦੀਆਂ, ਲੋਕ ਜਿਹੜੀ ਉੱਤੇ ਮਤਲਬ ਗੈਲਰੀ ਹੁੰਦੀ ਹੈ ਇਹ ਉੱਪਰ ਵਾਲੀ ਤੇ ਉਹ ਜ਼ਿਆਦਾ ਸ਼ੀਸ਼ਾ ਲੱਗਦਾ ਹੈ, ਹਾਂ, ਜਾਂ ਕੋਈ ਮਤਲਬ ਲੋਹੇ ਦੇ ਪੈਪ ਦੇ ਨਾਲ ਡਿਜ਼ਾਈਨਿੰਗ ਕੀਤੀ ਜਾਂਦੀ ਹੈ।
ਆਹ ਬਹੁਤ ਸ਼ੀਸ਼ਾ ਲਵਾਉਂਦੇ ਨੇ।
ਪਰ ਤੁਸੀਂ ਜਿਵੇਂ ਅੱਜ ਤੋਂ ਪਹਿਲੇ ਦਹਾਕਿਆਂ ਵਾਂਗੂ ਇਹ ਪਾਵੇ ਲਵਾਏ ਨੇ, ਇਹਦੇ ਬਾਰੇ ਮਤਲਬ ਮਨ 'ਚ ਕੀ ਆਇਆ?
ਇਹ ਸਰ ਪਤਾ ਕੀ ਏ, ਜਿਹੜੇ ਪੈਪ ਲਾਉਂਦੇ ਹਾਂ ਆਪਾਂ, ਉਹ ਜਰ ਖਾ ਜਾਂਦੀ ਹੈ ਪੈਪ ਉੱਤੋਂ, ਕੋਈ ਜਰ ਜਦੋਂ ਖਤਮ ਹੋ ਗਿਆ, ਉਹ ਕੋਈ ਜਵਾਕ ਮਾੜਾ ਜਿਹਾ ਧੱਕਾ ਮਾਰਿਆ ਡਿੱਗ ਵੀ ਸਕਦਾ
ਹੂੰ ਡਿੱਗ ਵੀ ਸਕਦਾ ਹੈ। ਤੇ ਜਿਵੇਂ ਜਾਣੀ ਕਿ ਕਹਿਣ ਦਾ ਇਹ ਮਤਲਬ ਹੈ ਵੀ ਜੇਕਰ ਸ਼ੀਸ਼ਾ ਲਾਇਆ ਜਾਂਦਾ ਤਾਂ ਸ਼ੀਸ਼ਾ ਵੀ ਕੋਈ ਬੱਚਾ ਮਾਰੇ ਕੋਈ ਚੀਜ਼ ਜਾਂ ਕੋਈ ਵੈਸੇ ਵੀ ਟੁੱਟ ਸਕਦਾ ਹੈ।
ਇਹ।
ਤੇ ਪਰ ਇਹ ਜਿਹੜਾ ਕਲਾਸੀਕਲ ਡਿਜ਼ਾਈਨ ਆ, ਪਹਿਲਾਂ ਬਾਈ ਜੀ ਚੱਲਦੇ ਹੁੰਦੇ ਹਨ ਪਹਿਲੇ ਨੱਬੇ ਬਾਨਵੇਂ ਜਾਂ ਉਦੋਂ ਪਿੱਛੇ ਦਹਾਕਿਆਂ ਦੇ ਵਿੱਚ, ਤੇ ਜਿਵੇਂ ਦੁਨੀ ਮਤਲਬ ਲੋਕ ਆਪਣੀ ਵਿਰਾਸਤ ਵੱਲ ਵਾਪਸ ਮੁੜ ਰਹੇ ਹਨ। ਤੇ ਆ ਵੇਖੋ, ਮਤਲਬ ਇੱਕ ਤਾਂ ਇਹਨਾਂ ਇਹ ਜਿਹੜੀ ਡਿਜ਼ਾਈਨਿੰਗ ਹੈ ਪਾਵਿਆਂ ਵਾਲੀ ਬਹੁਤ ਹੀ ਸੋਹਣੀ ਲੱਗਦੀ ਹੈ, ਕਿਉਂਕਿ ਦੂਰੋਂ ਜਦੋਂ ਨਿਗਾਹ ਪੈਂਦੀ ਹੈ, ਬੰਦੇ ਦੀ ਨਿਗਾਹ ਜਾਂਦੀ ਹੈ, ਤਾਂ ਨਕਸ਼ਾ ਇਹ ਬਹੁਤ ਹੀ ਸੋਹਣਾ ਲੱਗਦਾ ਹੈ।
ਬਿਲਕੁਲ।
ਤੇ ਮੋਹਰ ਸਿੰਘ ਜੀ, ਜਿਵੇਂ ਮਤਲਬ ਉੱਪਰ ਪਾਈਪ ਕਾਹਦੇ ਲਈ ਛੱਡੇ ਹੋਏ ਨੇ?
ਇਹ ਪੈਪ ਜੇ ਥੱਲੇ ਬਾਥਰੂਮ ਹੈ, ਇਹਨਾਂ ਦੇ ਉੱਤੇ ਉੱਤੇ ਬਾਥਰੂਮ ਬਣਨਾ।
ਹੂੰ ਠੀਕ ਹੈ।
ਇਹ ਆ ਜਿਹੜੀ ਚਾਰ ਆ ਆ ਏ, ਇਦੋਂ ਇੱਧਰ ਇੱਧਰ ਆਪਣਾ ਮਕਾਨ ਬਣੇਗਾ ਉੱਤੇ, ਇਸ ਕਰਕੇ ਛੱਡੇ ਨੇ ਵੀ ਉੱਤੇ ਹੀ ਬਾਥਰੂਮ ਤੇ ਥੱਲੇ ਤੇ ਹੈ ਹੀ ਨੇ।
ਹਾਂ, ਠੀਕ ਹੈ, ਹੈ ਹੀ ਨੇ।
ਤੇ ਬਾਕੀ ਇੱਧਰ ਵੇਖ ਵਿਖਾਉਂਦੇ ਹਾਂ ਤੁਹਾਨੂੰ,
ਚਲੋ ਆ ਜਾਓ ਜੀ।
ਇਹ ਪੈਪ ਨੇ ਜਿਹੜੇ ਏਸੀ ਦੇ ਨੇ,
ਹਾਂ, ਠੀਕ ਹੈ ਜੀ,
ਏਸੀ ਦੇ ਪੈਪ ਨੇ ਤਿੰਨ।
ਠੀਕ ਹੈ, ਠੀਕ ਹੈ।
ਆਹ ਵੀ ਜਾਣੀ ਕਿ ਮਤਲਬ ਇਹ ਜਿਹੜੇ ਪੈਪ ਪਿੱਛੇ ਤੁਸੀਂ ਦੱਸਿਆ ਵੀ ਜਿੰਨੀ ਜਗ੍ਹਾ ਆਪਣੀ ਥੱਲੇ ਵੇ, ਵੀ ਜੇ ਆਪਾਂ ਚਾਹੀਏ ਵੀ ਉੱਪਰ ਵੀ ਉਨੀ ਜਗ੍ਹਾ ਬਣ ਸਕਦੀ ਆ।
ਬਣਾ ਸਕਦੇ ਆਪਾਂ।
ਹਾਂ, ਵੀ ਉੱਥੇ ਬਾਥਰੂਮ ਬਣ ਸਕਦੇ ਨੇ।
ਇਹ ਨਹੀਂ
ਤੇ ਇਹ ਪਿੱਛੇ ਜਗ੍ਹਾ ਵੇਖ ਰਹੇ ਆ ਵੀ ਜਿਵੇਂ ਪਿੱਛੇ ਨਕਸ਼ਾ ਬਣਿਆ ਹੋਇਆ, ਇੱਥੇ ਬੈੱਡਰੂਮ ਬਣ ਸਕਦੇ ਨੇ ਤੇ ਲੂਬੀ, ਰਸੋਈ ਤੇ ਸਾਰਾ ਕੁਝ ਬਾਈ ਜੀ ਉਸੇ ਤਰ੍ਹਾਂ ਹੀ ਉੱਪਰ ਆ ਸਕਦਾ ਜਿੰਨਾ ਥੱਲੇ ਬਣਿਆ ਹੋਇਆ। ਤੇ ਆਪਾਂ ਇਹ ਦੇਖਿਆ ਜੀ ਸਾਰਾ, ਤੇ ਪਿੱਛੇ ਬਾਕੀ ਉਹੀ ਗੱਲ ਆ ਜਾਂਦੀ ਆ ਵੀ ਉੱਪਰ ਦੇਖਿਆ ਜਾਏ ਵਧੀਆ ਖੁੱਲ੍ਹਾ ਵਿਹੜਾ ਹੈ, ਵੀ ਜਿਵੇਂ ਕੋਈ ਪ੍ਰੋਗਰਾਮ ਕਰਨਾ ਹੋਏ ਛੋਟਾ ਮੋਟਾ ਤਾਂ ਉੱਪਰ ਵੀ ਬਹਿਣ ਲਈ ਬਹੁਤ ਵਧੀਆ ਜਗ੍ਹਾ ਖੁੱਲ੍ਹੀ ਹੈ। ਇੱਥੇ ਵੀ ਕੁਰਸੀਆਂ ਡਾਹ ਕੇ ਜਾਂ ਮੰਜੇ ਉੱਪਰ ਡਾਹ ਸਕਦੇ ਆ। ਤੇ ਜਿਵੇਂ ਆਪਾਂ ਦੇਖਿਆ ਜੀ ਮੋਹਰ ਸਿੰਘ ਜੀ ਹੋਰਾਂ ਨੇ ਮਤਲਬ ਵੀ ਆਪ ਹੀ ਨਕਸ਼ਾ ਤਿਆਰ ਕੀਤਾ ਤੇ ਬਹੁਤ ਵਧੀਆ, ਜਿਵੇਂ ਇੱਕ ਸੌ ਪੰਤਾਲੀ ਗਜ ਦੇ ਵਿੱਚ ਥੋੜ੍ਹੀ ਜਗ੍ਹਾ ਕਈ ਵਾਰ ਹੁੰਦੀ ਹੈ ਤੇ ਨਕਸ਼ਾ ਤਿਆਰ ਨਹੀਂ ਹੁੰਦਾ, ਤੇ ਮੋਹਰ ਸਿੰਘ ਜੀ ਹੋਰਾਂ ਨੇ ਬਹੁਤ ਹੀ ਵਧੀਆ ਦਿਮਾਗ ਦੇ ਨਾਲ ਨਕਸ਼ਾ ਤਿਆਰ ਕਰਤਾ, ਜਿਹਦੇ ਵਿੱਚ ਬੈੱਡਰੂਮ ਵੀ ਵਧੀਆ ਖੁੱਲ੍ਹੇ ਨੇ ਤੇ ਰਸੋਈ ਵੀ ਆ ਗਈ ਤੇ ਲੂਬੀ, ਕਿਚਨ, ਬਾਥਰੂਮ ਡਬਲ ਆ ਗਏ, ਸਾਰਾ ਕੁਝ ਆ ਗਿਆ ਤੇ ਬਹੁਤ ਹੀ ਵਧੀਆ ਨਕਸ਼ਾ ਹੈ। ਤੇ ਮੋਹਰ ਸਿੰਘ ਜੀ, ਜਿਵੇਂ ਆਪਾਂ ਵੇਖ ਰਹੇ ਹਾਂ ਵੀ ਇਹ ਬਾਹਰ ਵਾਲੀ ਕੰਧ ਤੇ ਬੜੀ ਸੋਹਣੀ ਡਿਜ਼ਾਈਨਿੰਗ ਬਣਾਈ ਗਈ ਹੈ ਤੇ ਜਿਹੜੇ ਫੁੱਲ ਨੇ ਬਹੁਤ ਹੀ ਸੋਹਣੇ ਲੱਗਦੇ ਨੇ, ਇਹਨਾਂ ਦੇ ਵਿੱਚ ਰੰਗ ਭਰੇ ਹੋਏ ਨੇ ਤੇ ਇਹ ਉੱਪਰ ਮਤਲਬ ਜਾਲੀਆਂ ਲਾਈਆਂ ਹੋਈਆਂ ਨੇ।
ਹਾਂਜੀ,
ਤੇ ਜੇਕਰ ਤੁਸੀਂ ਚਾਹੁੰਦੇ ਤਾਂ ਇਸ ਕੰਧ ਨੂੰ ਸਾਫ਼ ਵੀ ਰੱਖ ਸਕਦੇ ਸੀ, ਬੰਦ ਵੀ ਕਰ ਸਕਦੇ ਸੀ, ਤੇ ਫਿਰ ਮਤਲਬ ਇਹ ਕਿਹੜੀ ਵਜ੍ਹਾ ਕਰਕੇ ਜਾਂ ਕੀ ਮਨ ਦੇ ਵਿੱਚ ਆਇਆ ਇਹਨਾਂ ਨੂੰ ਬਣਾਉਣ ਬਾਰੇ?
ਇਹ ਸਰ ਮੇਰੇ ਦਿਮਾਗ 'ਚ ਆਈ ਵੀ ਇਹ ਇਹ ਇਸ ਤਰ੍ਹਾਂ ਹੋਣਾ ਚਾਹੀਦਾ। ਪਹਿਲਾਂ ਮੈਂ ਇੱਥੇ ਗਰਿੱਲ ਲਵਾਉਣੀ ਸੀ, ਵੀ ਮੇਰਾ ਦਿਮਾਗ ਕੰਮ ਕੀਤਾ ਵੀ ਗਰਿੱਲ ਇੱਥੇ ਨਹੀਂ ਵਧੀਆ ਲੱਗਣੀ, ਇੱਥੇ ਜਾਲੀ ਵਧੀਆ ਲੱਗੇਗੀ।
ਠੀਕ ਏ। ਹਾਂ, ਜਾਲੀ ਵਧੀਆ ਲੱਗੇਗੀ।
ਇਸ ਕਰਕੇ ਆਪਾਂ ਇੱਥੇ ਜਾਲੀ ਲਵਾਈ ਏ। ਆਹ ਥੱਲੇ ਵੀ ਜਾਲੀ ਏ, ਇਹ ਵੀ ਜਾਲੀ ਚੇਪੀ ਏ।
ਹਾਂ, ਅੱਛਾ, ਨਾਲ ਇਹਦੇ ਮਤਲਬ ਪਿੱਛੇ ਲਾਈ ਹੋਈ ਹੈ ਇਹਨੂੰ।
ਪਲ ਪਲਸਤਰ ਕਰਕੇ ਇਹਨੂੰ ਜਾਲੀ ਨੂੰ ਚੇਪ ਕੇ ਤੇ ਮਤਲਬ ਸੀਮਿੰਟ ਕੀਤਾ।
ਠੀਕ ਏ, ਠੀਕ ਹੈ, ਵੀ ਫਿਰ ਅੱਗੇ ਇਹ ਡਿਜ਼ਾਈਨ ਤਿਆਰ ਕੀਤਾ ਗਿਆ ਹੈ।
ਡਿਜ਼ਾਈਨ ਇਹ ਵੱਢ ਵੱਢ ਕੇ ਜਾਲੀਆਂ ਲਿਆ ਕੇ ਇਹ ਵੱਢ ਵੱਢ ਕੇ ਲਾਈਆਂ ਨੇ।
ਹਾਂ, ਠੀਕ ਹੈ, ਠੀਕ ਹੈ। ਅੱਛਾ, ਜਿਵੇਂ ਤੁਸੀਂ ਦੱਸ ਰਹੇ ਸੀ ਵੀ ਇਹਦੇ ਪਿੱਛੇ ਮਤਲਬ ਵੀ ਮਤਲਬ ਪਲੱਗ ਲੱਗਾ ਹੋਇਆ ਜਾਂ ਪਿੱਛੇ ਹੋਲਡਰ ਲੱਗੇ ਹੋਏ ਨੇ, ਵੀ ਇਹਦੇ ਵਿੱਚ ਬਲਬ ਲਾਏ ਜਾਣਗੇ?
ਹਾਂਜੀ, ਆਹ ਵੇਖੋ, ਆਹ ਇਹਦੇ ਵਿੱਚ ਪੁਆਇੰਟ ਛੱਡਿਆ।
ਹਾਂ, ਠੀਕ ਹੈ,
ਇਹਦੇ ਵਿੱਚ ਨਾ ਗਲੀ ਹੋਏਗੀ ਸੁੱਚ ਦੇ, ਇਹਦੇ ਵਿੱਚ ਫੁੱਲ ਦੇ ਵਿੱਚ, ਫੁੱਲ ਦੇ ਵਿੱਚ ਗਲੀ ਹੋ ਕੇ ਇੱਥੇ ਲਾਈਟ ਲੱਗੇਗੀ, ਉਹ ਚਾਰੇ ਪਾਸੇ ਲਾਈਟ ਮਾਰੇਗੀ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਜਿਵੇਂ ਰਾਤ ਨੂੰ ਜਿਵੇਂ ਇੱਥੇ ਵੱਡਾ ਬਲਬ ਲਾਇਆ ਜਾਏਗਾ ਸੋਹਣਾ ਸੋਹਣੇ ਰੰਗ ਦਾ, ਤੇ ਉਹ ਸਾਰੇ ਜਦੋਂ ਰਾਤ ਨੂੰ ਰੌਸ਼ਨੀ ਪਏਗੀ ਤਾਂ ਇਹ ਰਾਤ ਨੂੰ, ਹਾਂ
ਹਾਂ ਹਾਂਜੀ, ਇਹ ਇਹ ਲਾਈਟ ਲੱਗੇਗੀ, ਲਾਈਟ ਤੇ ਚਾਰ ਪਾਸੇ ਮਾਰੇਗੀ, ਇੱਧਰ ਵੀ, ਇੱਧਰ ਵੀ ਤੇ ਇੱਧਰ ਵੀ ਰੋਸ਼ਨੀ ਮਾਰੇਗੀ ਉਹ।
ਹਾਂ, ਵੀ ਜਾਣੀ ਕਿ ਜਿਹੜਾ ਨਕਸ਼ਾ ਰਾਤ ਨੂੰ ਇਦੋਂ ਵੀ ਬਹੁਤ ਵੀ ਜ਼ਿਆਦਾ ਸੋਹਣਾ ਲੱਗੇਗਾ।
ਹਾਂ, ਇਹ ਤਾਂ ਬਹੁਤ ਵਧੀਆ ਲੱਗੇਗੀ ਇਹ ਤੋਂ ਜ਼ਿਆਦਾ।
ਹਾਂ, ਤੇ ਆਹ ਵੇਖੋ ਦਰਸ਼ਕੋ, ਮਤਲਬ ਮਾਈਂਡ ਦੇ ਨਾਲ ਮੋਹਰ ਸਿੰਘ ਜੀ ਹੋਰਾਂ ਨੇ ਜਿਵੇਂ ਦੱਸਿਆ ਦਿਮਾਗ ਦੇ ਨਾਲ ਕੰਮ ਕੀਤਾ ਵੀ ਤਿੰਨ ਉੱਪਰ ਜਾਲੀਆਂ ਸੀਮਟ ਦੀਆਂ ਦਿੱਤੀਆਂ ਹੋਈਆਂ ਨੇ, ਵੀ ਨਾਲੇ ਤਾਂ ਅੰਦਰ ਹਵਾ ਕ੍ਰੋਸਿੰਗ ਲਈ ਵੀ ਹਵਾ ਆਉਂਦੀ ਜਾਂਦੀ ਰਵੇ, ਤੇ ਨਾਲੇ ਆਪਾਂ ਦੇਖ ਰਹੇ ਹਾਂ ਵੀ ਜਿਵੇਂ ਮਤਲਬ ਬਾਹਰੋਂ ਦੂਰੋਂ ਧਿਆਨ ਪੈਂਦਾ ਤਾਂ ਬੰਦੇ ਨੂੰ ਜਿਹੜਾ ਨਕਸ਼ਾ ਆਕਰਸ਼ਿਤ ਕਰਦਾ, ਸੋਹਣਾ ਲੱਗਦਾ। ਤੇ ਉਹ ਜਿਵੇਂ ਦੱਸਦੇ ਨੇ ਵੀ ਕੋਈ ਨਾ ਕੋਈ ਲੰਘਦਿਆਂ ਆਉਂਦਿਆਂ ਤੇ ਪੁੱਛ ਲੈਂਦਾ ਵੀ ਇਹ ਕਿੱਥੋਂ ਤਿਆਰ ਕੀਤਾ ਹੈ ਜਾਂ ਕਿੱਥੋਂ ਬਣਵਾਇਆ ਹੈ। ਤੇ ਬਹੁਤ ਹੀ ਸੋਹਣਾ ਥੋੜ੍ਹੀ ਇੱਕ ਸੌ ਪੰਤਾਲੀ ਗਜ ਦੇ ਵਿੱਚ ਜਗ੍ਹਾ ਬਣਾਈ ਹੋਈ ਹੈ, ਸੋਹਣੇ ਦਿਮਾਗ ਦੇ ਨਾਲ ਬਣਾਈ ਹੋਈ ਹੈ। ਤੇ ਬਾਕੀ ਜਿਵੇਂ ਦੇਖ ਰਹੇ ਹਾਂ ਆਪਾਂ ਉੱਪਰ ਵੀ ਜਗ੍ਹਾ ਸੀ, ਉੱਪਰ ਵੀ ਪੈ ਸਕਦਾ। ਤੇ ਮਤਲਬ ਇਹ ਥੋੜ੍ਹੀ ਜਗ੍ਹਾ ਦੇ ਵਿੱਚ ਆਪਣੇ ਦਿਮਾਗ ਦੇ ਨਾਲ ਸਾਰਾ ਕੁਝ ਆ ਗਿਆ, ਜਿਵੇਂ ਬੈੱਡਰੂਮ ਆ ਗਏ, ਅੰਦਰ ਰਸੋਈ, ਕਿਚਨ, ਲੂਬੀ ਸਾਰਾ ਕੁਝ ਆ ਗਿਆ ਤੇ ਸਾਰਾ ਕੁਝ ਕਰਤਾ ਹੀ ਤਿਆਰ। ਤੇ ਬਾਕੀ ਤੁਸੀਂ ਵੀ ਵੇਖਿਆ, ਕਿਸੇ ਦੇ ਦਿਮਾਗ ਦੇ ਵਿੱਚ ਆ ਜਾਂਦਾ ਕਈ ਵਾਰ ਥੋੜੀ ਜਗ੍ਹਾ ਹੁੰਦੀ ਹੈ, ਤਾਂ ਬਾਈ ਜੀ ਤੁਸੀਂ ਵੀ ਐਵੇਂ ਦਿਮਾਗ ਦੇ ਨਾਲ ਕਲਾਸੀਕਲ ਨਕਸ਼ਾ ਤਿਆਰ ਕਰ ਸਕਦੇ ਹੋ ਤੇ ਇਹਦੇ ਨਾਲ ਦੀ ਕੋਠੀ ਬਣਾ ਸਕਦੇ ਹੋ। ਤੇ ਹੁਣ ਦਿਓ ਜੀ ਇਜਾਜ਼ਤ, ਨਵਾਂ ਵਲੌਗ ਲੈ ਕੇ ਛੇਤੀ ਹਾਜ਼ਰ ਹੋਵਾਂਗੇ ਜੀ। ਧੰਨਵਾਦ ਜੀ।